ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੀ ਪਾਤੜਾਂ ਵਿਖੇ ਹੋਈ ਮੀਟਿੰਗ, ਦਿੱਲੀ ਜਾਣ ਸੰਬੰਧੀ ਬਣਾਈ ਰਣਨੀਤੀ ਤੇ ਕੀਤੀ ਚਰਚਾ। ਅੱਜ 6 ਮਾਰਚ ਦਿਨ ਬੁੱਧਵਾਰ ਨੂੰ ਬਾਅਦ ਦੁਪਹਿਰ 2 ਵਜੇ ਦੇ ਕਰੀਬ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੀ ਇੱਕ ਅਹਿਮ ਮੀਟਿੰਗ ਸੂਬਾ ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਬੁੱਟਰ ਦੀ ਪ੍ਰਧਾਨਗੀ ਵਿੱਚ ਹੋਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਹਰਭਜਨ ਸਿੰਘ ਧੂੜ, ਬਲਾਕ ਪ੍ਰਧਾਨ ਸੁਖਦੇਵ ਸਿੰਘ ਹਰਿਆਊ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਇਕਾਈਆਂ ਦੇ ਆਗੂ ਵੀ ਸ਼ਾਮਲ ਹੋਏ। ਇਸ ਮੀਟਿੰਗ ਵਿੱਚ 13 ਮਾਰਚ ਨੂੰ ਦਿੱਲੀ ਜਾਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ।
ਅੱਜ ਦੀ ਮੀਟਿੰਗ ਜੀ, ਇਹ ਬਲਾਕ ਪਾਤੜਾਂ ਦੀ ਮੀਟਿੰਗ ਸੀਗੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ। ਤੇ ਇਹਦੇ ਸੰਯੁਕਤ ਮੋਰਚੇ ਨੇ ਜੋ ਪ੍ਰੋਗਰਾਮ ਤੈਅ ਕੀਤੇ ਨੇ, ਖਾਸ ਕਰਕੇ ਜਿਹੜਾ ਵਾ 14 ਅਸੀਂ ਮਾਰਚ ਨੂੰ ਦਿੱਲੀ ਜਾਣ ਦਾ ਪ੍ਰੋਗਰਾਮ, ਪੂਰੇ ਹਿੰਦੁਸਤਾਨ ਤੋਂ ਲੋਕ ਉੱਥੋਂ ਕਿਸਾਨ ਇਕੱਠੇ ਹੋਣੇ ਨੇ, ਉਹਦੀ ਤਿਆਰੀ ਲਈ ਵੀ ਕਿਵੇਂ ਜਾਣਾ। 13 ਤਰੀਕ ਨੂੰ ਇੱਥੋਂ ਜਾਣਗੇ, 14 ਨੂੰ ਰਾਤ ਨੂੰ ਉੱਥੇ, 13 ਰਾਤ ਨੂੰ ਪਹੁੰਚ ਕੇ ਤੇ 14 ਨੂੰ ਉਹ 'ਚ ਸ਼ਾਮਲ ਹੋਣਗੇ। 2 ਦਿਨ ਉਦੋਂ ਪਹਿਲਾਂ ਅਸੀਂ ਇਹਨਾਂ ਨੇ 9 ਤੇ 10 ਤਰੀਕ ਨੂੰ ਬਲਾਕ ਪਾਤੜਾਂ ਨੇ ਪਿੰਡਾਂ ਵਿੱਚ ਪ੍ਰਚਾਰ ਕਰਨ ਦੀ ਮੁਹਿੰਮ ਜਿਹੜੀ ਚਲਾਉਣਗੇ।
ਤੇ ਜਾਣ ਦਾ ਸਾਧਨ ਕੀ ਹੋਊਗਾ ਤੁਹਾਡਾ?
ਜਾਖਲ ਤੋਂ ਜੀ ਰੇਲ ਗੱਡੀ ਰਾਹੀਂ ਸਾਰੇ ਪਹੁੰਚਣਗੇ।
ਕਿੰਨੇ ਕੁ ਤੁਹਾਡੇ ਵਲੰਟੀਅਰ ਜਿਹੜੇ ਕਿਸਾਨ ਜਾਣਗੇ ਉੱਥੇ?
ਸਾਡੇ 150 ਤੋਂ ਉੱਪਰ ਬਲਾਕ ਤੋਂ ਜਾਣਗੇ ਜੀ, 150 200 ਦੇ ਕਰੀਬ।
ਤੇ ਜਿਵੇਂ ਸੰਘਰਸ਼ ਚੱਲ ਰਿਹਾ ਖਨੌਰੀ ਬਾਰਡਰ ਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਅਸਲ 'ਚ ਉਹਦੀ ਪੂਰਤੀ ਹੈ ਜੀ। ਸਾਡੇ ਪ੍ਰੋਗਰਾਮ ਜਿਹੜੇ ਆ, ਇੱਕ ਤੇ ਮੰਗਾਂ ਸਾਡੀਆਂ ਇੱਕੋ ਹੀ ਆ। ਅਸੀਂ ਹੁਣ ਤੱਕ ਜਿੰਨੇ ਵੀ ਪ੍ਰੋਗਰਾਮ ਸਾਡੇ ਨੇ, ਕਿਉਂਕਿ ਚੱਲ ਤੇ ਬੇਸ਼ੱਕ ਉਹ ਬਾਰਡਰਾਂ ਤੇ ਰਹੇ ਨੇ, ਪਰ ਹੈ ਸਾਰੇ ਅਜੇ ਪੰਜਾਬ 'ਚ ਹੀ ਆ, ਬਾਰਡਰ ਤੋਂ ਅੱਗੇ ਜਾਣ ਨਹੀਂ ਦੇ ਰਹੇ। ਇਸ ਕਰਕੇ ਸੈਂਟਰ ਦੇ ਬੀਜੇਪੀ ਦੇ ਸਰਕਾਰ ਤੇ ਸੱਟ ਮਾਰਨ ਵਾਸਤੇ, ਉਹਦੇ ਖਿਲਾਫ ਸੇਧਤ ਨੇ ਤੇ ਤਾਲਮੇਲ ਵੀ ਇੱਕ ਤਰ੍ਹਾਂ ਦੇ ਸਾਡੇ ਸੰਘਰਸ਼ ਨੇ ਵੀ ਜਿਹੜਾ ਇਹਨੂੰ ਬਲ ਮਿਲੇ ਜਿਹੜੇ ਜੋ ਬਾਰਡਰਾਂ ਤੇ ਬੈਠੇ।
ਮੈਂ ਸੁਖਦੇਵ ਸਿੰਘ ਹਰਿਆਊ, ਬਲਾਕ ਪ੍ਰਧਾਨ ਪਾਤੜਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਸਾਡਾ ਜਿਹੜੀ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀਗਾ 14 ਤਰੀਕ ਨੂੰ ਦਿੱਲੀ ਜਾਣ ਦਾ, ਉਹਦੀ ਤਿਆਰੀ ਵਾਸਤੇ ਤੇ ਉਹਦੇ ਵਾਸਤੇ ਮੀਟਿੰਗ ਸੱਦੀ ਗਈ ਸੀ। ਇਹ ਸੰਯੁਕਤ ਮੋਰਚੇ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਵੀ ਇੱਕ ਕਿਸਾਨ ਮਹਾ ਪੰਚਾਇਤ ਰਾਮਲੀਲਾ ਗਰਾਊਂਡ ਦੇ ਵਿੱਚ ਦਿੱਲੀ ਹੋਣੀ ਹੈ। ਉਹਦੇ ਰਾਹੀਂ ਆਪਾਂ ਟ੍ਰੇਨ ਦੇ ਰਾਹੀਂ ਸਾਰਿਆਂ ਨੇ ਅਸੀਂ ਉੱਥੇ ਦਿੱਲੀ ਪਹੁੰਚਣਾ ਹੈ। ਤੇ ਜਿਹੜੇ ਇੱਥੇ ਪਾਤੜਾਂ ਬਲਾਕ ਦੇ ਵਿੱਚੋਂ 100 150 ਬੰਦੇ ਦਾ ਜਥਾ ਜਿਹੜਾ ਉਹ ਟ੍ਰੇਨ ਰਾਹੀਂ ਜਾਖਲ ਤੋਂ ਚੜ੍ਹ ਕੇ ਇਹ ਦਿੱਲੀ ਪਹੁੰਚੇਗਾ ਤੇ 9 ਤੇ 10 ਤਰੀਕ ਨੂੰ ਅਸੀਂ ਮੋਟਰਸਾਈਕਲ ਮਾਰਚ ਕਰਕੇ ਪਿੰਡਾਂ ਦੇ ਵਿੱਚੋਂ ਲਾਮਬੰਦ ਕਰਾਂਗੇ ਲੋਕਾਂ ਨੂੰ, ਹੋਰ ਵੀ ਇਸ ਤੋਂ ਵੱਧ ਵੀ ਤਿਆਰੀ ਦੇ ਨਾਲ ਸਾਡੇ ਨਾਲ ਜਾਣ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਜਾਣ ਦਾ ਸੱਦਾ ਆਇਆ ਹੋਇਆ, ਉਹਦੀ ਤਿਆਰੀ ਵਾਸਤੇ ਅੱਜ ਅਸੀਂ ਮੀਟਿੰਗ ਕੀਤੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਇੱਥੋਂ ਲਾਮਬੰਦ ਕਰਕੇ ਲੋਕਾਂ ਨੂੰ ਅਸੀਂ ਦਿੱਲੀ ਦੇ ਵਿੱਚ ਲੈ ਕੇ ਜਾਵਾਂਗੇ। ਬਹੁਤ ਵੱਡੀ ਮਹਾ ਪੰਚਾਇਤ ਸਾਰੇ ਦੇਸ਼ ਦੀ ਉੱਥੇ ਹੋਣ ਜਾ ਰਹੀ ਹੈ। ਜੋ ਮੋਦੀ ਕਿਸਾਨਾਂ ਤੇ ਜ਼ਬਰ ਕਰ ਰਿਹਾ, ਉਹਦਾ ਵੀ ਅਸੀਂ ਵਿਰੋਧ ਕਰਾਂਗੇ। ਜੋ ਜਮਹੂਰੀ ਹੱਕ ਹੈ ਲੋਕਾਂ ਦਾ ਖੋਹਿਆ ਜਾ ਰਿਹਾ, ਉਹਦਾ ਅਸੀਂ ਨਿੰਦਿਆ ਕਰਦੇ ਹਾਂ। ਲੋਕਾਂ ਦੇ ਜਿਹੜੀ ਲਾਠੀ ਚਾਰਜ ਕੀਤਾ ਹੈ, ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਸਾਡੇ ਕਿਸਾਨ ਸ਼ਹੀਦ ਕੀਤਾ ਹੈ ਤੇ ਫੱਟੜ ਕੀਤੇ ਨੇ। ਅਸੀਂ ਮੰਗ ਵੀ ਕਰਦੇ ਹਾਂ ਵੀ ਜਿਹੜੇ ਅਧਿਕਾਰੀਆਂ ਨੇ ਇਹ ਸਾਡੇ ਤੇ ਧੱਕਾ ਕੀਤਾ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ। ਜੋ ਸਾਡੇ ਟਰੈਕਟਰਾਂ ਦਾ ਨੁਕਸਾਨ ਹੋਇਆ ਜਾਂ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਦੀ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪਾਤੜਾਂ ਦੀ ਮੀਟਿੰਗ ਜਿਹੜੀ ਮਹੀਨਾਵਾਰ ਅਸੀਂ 6 ਤਰੀਕ ਨੂੰ ਕਰਨੇ ਆ ਜੀ, ਉਹ ਮੀਟਿੰਗ ਹੈ ਜਿਹਦੇ ਵਿੱਚ ਦਿੱਲੀ ਜਾਣ ਦਾ ਜਿਹੜਾ ਸਾਡਾ ਮੁੱਖ ਏਜੰਡਾ ਸੀ, 14 ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਹਾਂ। ਉਸ ਤੋਂ ਪਹਿਲਾਂ ਉਹਦੀ ਲਾਮਬੰਦੀ ਕਰਨ ਵਾਸਤੇ 9 ਤੇ 10 ਤਰੀਕ ਨੂੰ ਅਸੀਂ ਝੰਡਾ ਮਾਰਚ ਕਰ ਲਿਆ ਇਲਾਕੇ ਦੇ ਵਿੱਚ ਔਰ ਲੋਕਾਂ ਨੂੰ ਲਾਮਬੰਦ ਕਰਕੇ ਵੱਡਾ ਜਥਾ ਅਸੀਂ ਇੱਕ ਜਾਖਲ ਤੋਂ ਟ੍ਰੇਨ ਰਾਹੀਂ ਦਿੱਲੀ ਜਾ ਕੇ ਜਿਹੜੀਆਂ ਸਾਡੀਆਂ ਲਟਕਦੀਆਂ ਮੰਗਾਂ ਨੇ, ਮੋਦੀ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ, ਉਹਨੂੰ ਮਨਾਉਣ ਵਾਸਤੇ ਅਸੀਂ ਦਿੱਲੀ ਜਾ ਰਹੇ ਹਾਂ ਜੀ ਰਾਮਲੀਲਾ ਗਰਾਊਂਡ 'ਚ।
ਜਿੰਨੇ ਮੀਟਿੰਗ ਦੇ ਵਿੱਚ ਆਏ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ। ਸਾਰਿਆਂ ਨੇ ਸਾਨੂੰ ਦਿੱਲੀ ਜਾਣ ਵਾਸਤੇ ਵੱਧ ਤੋਂ ਵੱਧ ਬੰਦੇ ਲਿਖਾਏ ਨੇ। ਹੈਂ।
ਇਹਨਾਂ ਦਾ ਵੀ ਧੰਨਵਾਦ।
ਸਾਡਾ
ਤੁਹਾਡਾ
ਧੰਨਵਾਦ ਜੀ, ਮਿੱਤਰਬਾਜ਼ ਜ਼ਿਆਦਾ ਕਰਤਾ।
ਤੋ ਖਾਸ ਕਰਕੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਜਦੋਂ ਵੀ ਅਸੀਂ ਬੁਲਾਈਏ, ਕਿਤੇ ਬੁਲਾਈਏ, ਸਾਡੀ ਕਵਰੇਜ ਲੈ ਕੇ ਜਾਂਦੇ ਨੇ।
ਰਣਨੀਤੀ ਕੀ ਹੈ ਜਿਹੜੀ ਤੁਹਾਡੀ ਝੰਡਾ ਮਾਰਚ ਦੀ?
ਰਣਨੀਤੀ ਦਾ ਜੀ ਸਾਡੀ 2 ਦਿਨਾਂ ਦੀ ਹੈ। ਵੱਧ ਤੋਂ ਵੱਧ ਪਿੰਡ ਅਸੀਂ ਮੋਟਰਸਾਈਕਲ ਮਾਰਚ ਕਰਕੇ ਕੱਢਾਂਗੇ ਤੇ ਲੋਕਾਂ ਨੂੰ ਲਾਮਬੰਦ ਕਰਾਂਗੇ, ਕਿਉਂਕਿ ਜਿਹੜੀ ਸਰਕਾਰ ਖੱਟਰ ਸਰਕਾਰ ਹੈ, ਚਾਹੇ ਕੇਂਦਰ ਦੀ ਸਰਕਾਰ ਹੈ, ਇਹਦੀਆਂ ਮਾੜੀਆਂ ਨੀਤੀਆਂ ਕਰਕੇ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਚਾਹੇ ਛੋਟਾ ਵਪਾਰੀ ਹੈ, ਉਹ ਦਬੇ ਹੋਏ ਨੇ ਸਾਰੇ। ਜਿੰਨਾ ਮਿਲਿਆ ਹੀ ਹੈ ਸਾਰਾ ਉਹ ਜਿਹੜੇ ਵੱਡੇ ਘਰਾਣੇ ਨੇ ਉਹ ਲਈ ਜਾ ਰਹੇ ਨੇ। ਇਹ ਮੋਦੀ ਸਰਕਾਰ ਉਹਨਾਂ ਦੀ ਲੱਗੀ ਹੋਈ ਹੈ। ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਮਾੜੇ ਕਿਸਾਨ ਨੇ, ਮਜ਼ਦੂਰ ਨੇ, ਦੁਕਾਨਦਾਰ ਨੇ, ਇਹਨਾਂ ਕੰਨੀ ਮਾੜਾ ਮੋਟਾ ਮੂੰਹ ਮੋੜਨਾ ਚਾਹੀਦਾ ਹੈ, ਇਹਨਾਂ ਦੀ ਗੱਲਬਾਤ ਸੁਣਨੀ ਚਾਹੀਦੀ ਹੈ। ਜਿਹੜੀ ਗੌਰਮੈਂਟ ਹੈ, ਇਹਨੂੰ ਲੋਕਾਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ।